all2news channel ਦੇ ਵਿੱਚ ਤੁਹਾਡਾ ਸਵਾਗਤ। ਮਾਤਾ ਚਿੰਤਪੂਰਨੀ ਸੇਵਕ ਸਭਾ ਵੱਲੋਂ 25ਵਾਂ ਮਹਾਨ ਜਗਰਾਤਾ ਕਰਵਾਇਆ ਗਿਆ, ਜਿਸ ਦੇ ਸਰਪ੍ਰਸਤ ਸਨ ਬਾਬਾ ਸੁਖਦੀਪ ਸਿੰਘ ਜੀ ਬੇਦੀ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਾਤਾ ਚਿੰਤਪੂਰਨੀ ਸੇਵਕ ਸਭਾ ਵੱਲੋਂ 25ਵਾਂ ਮਹਾਨ ਜਗਰਾਤਾ 2 ਨਵੰਬਰ ਨੂੰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਅੱਜ ਬੜੀ ਸ਼ਰਧਾ ਨਾਲ ਝੰਡੇ ਦੀ ਰਸਮ ਅਦਾ ਕੀਤੀ ਗਈ, ਜਿਸ ਵਿੱਚ ਸਰਪ੍ਰਸਤ ਬਾਬਾ ਸੁਖਦੀਪ ਸਿੰਘ ਜੀ ਬੇਦੀ, ਪ੍ਰਧਾਨ Rajeev Kumar, ਵਾਈਸ ਪ੍ਰਧਾਨ ਅਤੇ ਕੈਸ਼ੀਅਰ ਸੰਜੀਵ ਸਰਨਾ, ਸੈਕਟਰੀ ਲੱਖਾ ਜੀ, ਰਘੂ ਜੀ, ਟੀਨੂ, ਗੋਰੂ ਗੈਂਦ, ਹੈਪੀ ਜੀ, ਅੰਕੂ ਹਾਂਡਾ, ਬਿੱਲਾ, ਹੇਮਰਾਜ, ਕਾਲਾ ਗੈਂਦ, ਸ਼ਮੀ ਅਰੋੜਾ, ਸੋਨੂ ਅਰੋੜਾ, ਸ਼ਾਮ ਗੈਂਦ, ਸਾਜਨ, ਆਸ਼ੀਸ਼ ਮਹਾਜਨ, ਰਵੀ ਸ਼ੰਕਰ ਗੈਂਦ, ਗੋਰੂ ਹਾਂਡਾ, ਲੱਕੀ ਸਰਨਾ ਆਸਟ੍ਰੇਲੀਆ ਵਾਲੇ ਤੇ ਬਿੱਲਾ ਸਰਨਾ ਜੀ ਆਸਟ੍ਰੇਲੀਆ ਵਾਲੇ ਹਾਜ਼ਰ ਸਨ। ਜਗਰਾਤੇ ਵਾਲੀ ਰਾਤ ਨੂੰ ਭਜਨਾਂ ਨਾਲ ਸਜਾਉਣ ਦਾ ਸ਼ਰਧਾ ਪੂਰਵਕ ਜ਼ਿੰਮਾ ਲਿਆ Rahul Chawla Delhi ਵਾਲਿਆਂ ਨੇ। ਉੱਥੇ ਹੀ ਸਰਪ੍ਰਸਤ ਬਾਬਾ ਸੁਖਦੀਪ ਸਿੰਘ ਬੇਦੀ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋ ਕਿ ਅੰਸ਼ਮਤ ਸਨ ਅਤੇ ਇੱਕ ਚੈਰੀਟੇਬਲ ਹਸਪਤਾਲ ਵੀ ਚਲਾ ਰਹੇ ਨੇ ਤੇ ਸਮਾਜ ਸੇਵਾ ਵੀ ਨਾਲ ਨਾਲ ਕਰ ਰਹੇ ਨੇ। ਉਹਨਾਂ ਕਿਹਾ ਕਿ ਸਾਰੇ ਧਰਮਾਂ ਦਾ ਸਤਿਕਾਰ ਸਾਨੂੰ ਆਪਣੇ ਪਰਮਪਿਤਾ ਨਾਲ ਜੋੜਦਾ ਹੈ ਤੇ ਅਸੀਂ ਲੋਕ ਭਲਾਈ ਦੇ ਕੰਮ ਕਰਦੇ ਹੋਏ ਉਸ ਪ੍ਰਮਾਤਮਾ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰ ਸਕਦੇ ਹਾਂ। ਤੁਸੀਂ ਦੇਖ ਰਹੇ ਹੋ ਕ੍ਰਿਸ਼ਨ ਗੋਪਾਲ ਦੇ ਨਾਲ ਜਤਿੰਦਰ ਕੁਮਾਰ ਦੀ ਇਹ ਭਗਤੀ ਭਾਵਨਾ ਭਰੀ ਵਿਸ਼ੇਸ਼ ਰਿਪੋਰਟ।
में छाया, हर कोई लेने आया। ਗਲੀ ਤੋਂ ਬਾਹਰ ਮੇਨ ਬਾਜ਼ਾਰ 'ਚ ਹੋਵੇ। जो कि जाके में आया निहाल हो गया, तेरी ज्योति का जलवा कमाल हो गया, तेरे भक्तों ने पाया आनंद ही आनंद। जागरण की रात, सोए हुए नसीबों को जगाने की रात, मां से मन चाहे मुरादें मांग लीजिए। ये साक्षात ज्योत रूप में विराजमान मां आदि शक्ति मां ज्वाला रानी पर्वतों से चल के अपने भक्तों को दर्शन देने आई है। कहिए जय माता दी।
ਜੈ ਮਾਤਾ ਦੀ।
फिर कहिए जय माता दी।
ਜੈ ਮਾਤਾ ਦੀ।
मां से मांगिए।
ਮਹਾਮਾਇਆ ਕੀ ਮਾਇਆ ਆਨੰਦ ਹੀ ਆਨੰਦ। ਵਰਾਂ ਦੀਏ ਦਾਤੀਏ ਵਰ ਦੇ ਦੇ, ਮੇਰੇ ਘਰ ਆ ਮਾਤਾ। ਆ ਮਾਤਾ, ਆ ਮਾਤਾ, ਆ ਮਾਤਾ, ਘਰ ਆ ਮਾਤਾ। ਕੱਲਿਆਂ ਨੀ ਲੱਗਦਾ ਜੀ, ਮੇਰੇ ਘਰ ਆ ਮਾਤਾ। ਜੋਤ ਤੇਰੀ ਜਗਦੀ, ਉਹਨਾਂ ਨੂੰ ਮੁਸੀਬਤਾਂ ਦੀ ਹਵਾ ਵੀ ਨਾ ਲੱਗਦੀ। ਜਿਹਨੂੰ ਰਹਿਣ ਸਦਾ ਤੇਰੀ ਆਹੀ ਲੋੜ, ਉਹ ਤੇ ਕਦੇ ਡੋਲਦੇ ਨਹੀਂ। ਉਹ ਡੋਲਦੇ ਨਹੀਂ, ਉਹ ਮੂੰਹੋਂ ਬੋਲਦੇ ਨਹੀਂ। ਰੋਟੀਆਂ ਮੈਂ ਚੂਲੀਆਂ ਬਣਾਨੀਆਂ, ਕੁੱਟ ਕੁੱਟ ਰੋਟੀਆਂ ਮੈਂ ਚੂੜੀਆਂ ਬਣਾਨੀਆਂ, ਕੁੱਟ ਕੁੱਟ ਰੋਟੀਆਂ ਮੈਂ ਚੂਲੀਆਂ ਬਣਾਨੀਆਂ, ਕੁੱਟ ਕੁੱਟ ਰੋਟੀਆਂ ਮੈਂ ਚੂੜੀਆਂ ਬਣਾਨੀਆਂ। ਮੇਰੇ ਲਾਲ ਦੇ ਵਰਗਾ ਹੋਰ ਕੋਈ ਵੀ ਸੋਹਣਾ ਨਹੀਂ। ਕੌਣ ਕੌਣ ਜਾਣਾ ਚਾਹੁੰਦਾ ਹੈ? ਇੱਕ ਵਾਰੀ ਦੋਨੋਂ ਹੱਥ ਉੱਪਰ ਕਰੋ। ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ।
आया है, माता ने बुलाया है, चलो बुलावा आया है, माता ने बुलाया है।
ਜੈਕਾਰਾ ਚਿੰਤਪੁਰਨੀ ਮਈਆ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮੈਂ Rajeev Kumar, ਚਿੰਤਪੁਰਨੀ ਸੇਵਾ ਸਭਾ ਦਾ ਪ੍ਰਧਾਨ, ਤੇ ਮੇਰੇ ਨਾਲ Sanjeev Sarna ji ਕੈਸ਼ੀਅਰ ਸਾਡੇ ਤੇ ਨਾਲ ਜਨਰਲ ਸਕੱਤਰ ਨੇ ਸਾਡੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਮਾਈ ਦਾ ਇਹ 24ਵਾਂ ਸਾਲਾਨਾ ਜਾਗਰਣ ਕਰਵਾਇਆ ਜਾ ਰਿਹਾ ਹੈ, ਜਿਸ 'ਚ Baba Sukhdeep Singh Bedi ਤੇ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਸਹਿਯੋਗ ਦੇ ਨਾਲ ਇਹ ਜਗਰਾਤਾ ਸੰਪੂਰਨ ਹੋ ਰਿਹਾ ਵਾ। ਤੇ ਮੈਂ ਮਾਂ ਮਾਈ ਅੱਗੇ ਇਹ ਅਰਦਾਸ ਕਰਦਾ ਵਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਮਾਂ ਮਾਈ ਸਾਡੇ ਪੂਰਾ ਸਾਥ ਦੇਣ, ਤਾਂ ਕਿ ਇਹ ਜਗਰਾਤੇ ਨੂੰ ਆਪਾਂ ਹੋਰ ਧੂਮਧਾਮ ਨਾਲ ਮਨਾਇਆ ਜਾ ਸਕੇ। ਜੈ ਮਾਤਾ ਦੀ।